ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੋਲਾਂ ਜਨਵਰੀ ਨੂੰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਸਟੇਜ ਸ਼ੰਭੂ ਬਾਰਡਰ ਤੋਂ ਲਾਈਵ ਆ ਸਵੇਰ ਦਾ ਦ੍ਰਿਸ਼ ਤੁਹਾਨੂੰ ਦਿਖਾ ਰਹੇ ਹਾਂ। ਅੱਜ ਦੀ ਸਟੇਜ ਚਲਾਉਣ ਵਾਸਤੇ ਅ, ਜੋਨ ਝੋਕ ਟਹਿਲ ਸਿੰਘ ਦੇ ਆਗੂ ਸਤਿਕਾਰਯੋਗ ਸਾਰੇ ਖੜੇ ਨੇ। ਆ ਸਟੇਜ ਸਾਰੀ ਵਿਛਾਈ ਵਿਛਾਈ ਹੋ ਗਈ ਆ, ਸਟੇਜ ਬਿਲਕੁਲ ਤਿਆਰ ਆ ਔਰ ਸਾਰੀ ਸੰਗਤ ਤਿਆਰ ਬਰ ਤਿਆਰ ਸਟੇਜ ਤੇ ਪਹੁੰਚਣ ਵਾਸਤੇ। ਸੋ ਆਓ ਆਪਾਂ ਆਗੂਆਂ ਦੇ ਨਾਲ ਗੱਲਬਾਤ ਕਰਦੇ ਹਾਂ ਵੀ ਅੱਜ ਦੀ ਜਿਹੜੀ ਸਟੇਜ ਏ, ਇਹ ਪ੍ਰਧਾਨ ਜੀ ਹੋਰਾਂ ਕੋਲ ਏ, ਅੱਜ ਦੀ ਸਟੇ- ਸਟੇਜ ਇਹ ਚਲਾਉਣਗੇ ਔਰ ਅੱਜ ਦਾ ਕੀ ਮੁੱਦਾ, ਕੀ ਏਜੰਡਾ, ਕਿਹੜੇ ਏਜੰਡੇ ਦਾ ਅੱਜ ਗੱਲਬਾਤ ਹੋਵੇਗੀ। ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਪ੍ਰਧਾਨ ਬੂਟਾ ਸਿੰਘ, ਜੋ ਕਿ ਜ਼ਿਲ੍ਹੇ ਫਿਰੋਜ਼ਪੁਰ ਦੀ ਦਸ ਦਿਨ ਦੀ ਜਿਹੜੀ ਵਾਰੀ ਏ ਉਹ ਲੱਗੀ ਹੈ ਤੇ ਉਹਦੇ ਵਿੱਚ ਅਸੀਂ ਹਾਜ਼ਰੀ ਭਰ ਰਹੇ ਹਾਂ, ਜਿਹਦੇ ਵਿੱਚ ਸੰਗਤਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਆਪਣੀਆਂ ਬਾਰਾਂ ਮੰਗਾਂ ਜਿਹੜੀਆਂ ਉਹਨਾਂ ਨੂੰ ਲੈ ਕੇ ਲਗਾਤਾਰ ਗਿਆਰਾਂ ਮਹੀਨੇ ਹੋ ਚੁੱਕੇ ਨੇ ਜੋ ਮੋਰਚਾ ਚੱਲ ਰਿਹਾ। ਉਹਦੇ ਵਿੱਚ ਅਸੀਂ ਸਾਰੇ ਹੀ ਭਾਰਤ ਨੂੰ, ਸਾਰੇ ਪੰਜਾਬ ਨੂੰ, ਸਾਰੇ ਪਿੰਡਾਂ ਨੂੰ ਅਪੀਲ ਕਰਦੇ ਹਾਂ ਕਿ ਹਰ ਪਿੰਡ ਦਾ ਇੱਕ ਇੱਕ ਟਰਾਲੀ ਤੇ ਹਰ ਘਰ ਦਾ ਇੱਕ ਇੱਕ ਮੈਂਬਰ ਜਿਹੜਾ ਹੈ ਉਹ ਇੱਥੇ ਪਹੁੰਚੇ ਤੇ ਉਹਨਾਂ ਦੇ ਪਹੁੰਚਣ ਦੇ ਨਾਲ ਇਹ ਸਾਡੇ ਜਿਹੜੇ ਮਸਲੇ ਹੱਲ ਹੋਣੇ ਨੇ। ਜੇਕਰ ਆਪਾਂ ਘਰਾਂ ਦੇ ਵਿੱਚ ਬੈਠੇ ਰਹੇ ਤੇ ਘਰਾਂ ਦੇ ਵਿੱਚ ਆਪਾਂ ਨੂੰ ਬੈਠਿਆਂ ਨੂੰ ਮਾਰ ਪੈ ਸਕਦੀ ਏ। ਇਸ ਵਾਸਤੇ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਹਰ ਘਰ ਦਾ ਮੈਂਬਰ, ਹਰ ਘਰ, ਹਰ ਪਿੰਡ ਦੀ ਟਰਾਲੀ ਉਹ ਇਸ ਮੋਰਚੇ ਦੇ ਵਿੱਚ ਆਵੇ ਤੇ ਮੋਰਚੇ ਨੂੰ ਵੱਡਾ ਬਲ ਮਿਲੇ ਤੇ ਮੋਰਚਾ ਜਿਹੜਾ ਜਿੱਤ ਵੱਲ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤਾਂ ਸਟੇਜ ਤੇ ਪਹੁੰਚਦੀਆਂ ਹੋਈਆਂ, ਸਾਰੇ ਸਤਿਕਾਰਯੋਗ ਆਪਣੀ ਸਾਰੀ ਤਿਆਰੀ ਕਰਕੇ ਸਟੇਜ ਤੇ ਪਹੁੰਚ ਰਹੇ ਨੇ। ਸੋ ਸਟੇਜ ਦਾ ਟਾਈਮ ਜਿਹੜਾ ਗਿਆਰਾਂ ਵਜੇ ਦਾ ਹੈ, ਸਟੇਜ ਸ਼ੁਰੂ ਹੋਏਗੀ ਗਿਆਰਾਂ ਵਜੇ, ਮਾਰਚ ਕਰਦੇ ਆਉਣਗੇ, ਬਾਰਾਂ ਵਜੇ ਸਟੇਜ ਚਾਲੂ ਹੋਏਗੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।